ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਟੂ ਵੀਲਰ ਦੇ ਉੱਤੇ ਬਿਠਾ ਕੇ ਲੈ ਕੇ ਜਾਂਦੇ ਹੋ, ਆਪਣੇ ਬੱਚਿਆਂ ਨੂੰ ਐਕਟਿਵਾ ਦੇ ਅੱਗੇ ਜਾਂ ਫਿਰ ਕਿਸੇ ਵੀ ਅਜਿਹੇ ਟੂ ਵੀਲਰ ਦੇ ਅੱਗੇ, ਨਾਨ ਗੀਅਰ ਟੂ ਵੀਲਰ ਦੇ ਅੱਗੇ ਖੜਾ ਲੈਂਦੇ ਹੋ, ਜਾਂ ਫਿਰ ਬੱਚਿਆਂ ਨੂੰ ਬਾਈਕ ਦੇ ਅੱਗੇ ਟੈਂਕੀ ਤੇ ਬਿਠਾਉਂਦੇ ਹੋ ਜਾਂ ਫਿਰ ਪਿੱਛੇ ਬਿਠਾਉਂਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਦੱਸੀਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਅਪਡੇਟ ਹੈ ਜੋ ਕਿ ਤੁਹਾਡੇ ਨਾਲ ਸਾਂਝੀ ਕਰਨੀ ਬਹੁਤ ਜ਼ਰੂਰੀ ਬਣ ਜਾਂਦੀ ਹੈ, ਕਿਉਂਕਿ ਹੁਣ ਨਿਯਮਾਂ ਦੇ ਵਿੱਚ ਕੁਝ ਬਦਲਾਵ ਹੋਏ ਨੇ। ਦੱਸੀਏ ਕਿ ਜੋ ਹੁਣ ਬੱਚਿਆਂ ਨੂੰ ਦੋ ਪਹੀਆ ਵਾਹਨ ਤੇ ਜੇਕਰ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਹੈਲਮਟ ਪਹਿਨਣਾ ਲਾਜ਼ਮੀ ਹੋਵੇਗਾ। ਬੱਚਿਆਂ ਦੇ ਸਿਰ ਤੇ ਵੀ ਹੈਲਮਟ ਪਾਣਾ ਜ਼ਰੂਰੀ ਹੋਵੇਗਾ। ਸੋ ਕਰਨਾਟਕ ਹਾਈ ਕੋਰਟ ਨੇ ਇਸ ਪੂਰੇ ਮਾਮਲੇ ਦੇ ਵਿੱਚ ਜੋ ਜੋ ਨਿਗਾਹ ਰੱਖੀ ਹੈ, ਨਿਰਦੇਸ਼ ਦਿੱਤੇ ਨੇ ਅਤੇ ਹਾਈ ਕੋਰਟ ਨੇ ਦੋ ਪਹੀਆ ਵਾਹਨਾਂ ਦੇ ਉੱਤੇ ਯਾਤਰਾ ਕਰਨ ਵਾਲੇ ਬੱਚਿਆਂ ਦੇ ਲਈ ਅਤੇ ਬੱਚਿਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਬੱਚਿਆਂ ਦੇ ਆਕਾਰ ਦੇ ਹੈਲਮਟ ਅਤੇ ਪੂਰੀ ਸੁਰੱਖਿਆ ਨੂੰ ਉਹ ਜੋ ਕਿ ਪੁਖਤਾ ਕਰਦਿਆਂ ਹੋਇਆ ਹੁਕਮ ਦਿੱਤੇ ਨੇ ਕਿ ਬੱਚਿਆਂ ਨੂੰ ਵੀ ਹੈਲਮਟ ਪਾਣਾ ਲਾਜ਼ਮੀ ਹੋਵੇਗਾ। ਜੋ ਬੱਚੇ ਟੂ ਵੀਲਰ ਦੇ ਉੱਤੇ ਆਪਣੇ ਪੇਰੈਂਟਸ ਦੇ ਨਾਲ ਜਾਂਦੇ ਨੇ, ਆਪਣੇ ਮਾਪਿਆਂ ਦੇ ਨਾਲ ਜਾਂਦੇ ਨੇ, ਉਹ ਬੱਚੇ ਨੇ ਉਹ ਜੋ ਹੈਲਮਟ ਜ਼ਰੂਰ ਉਹਨਾਂ ਨੂੰ ਪਾਣਾ ਜੋ ਮਾਪੇ ਨੇ ਲਾਜ਼ਮੀ ਕਰਨ। ਸੋ ਦੱਸੀਏ ਕਿ ਜੋ ਇੱਕ ਜਨਹਿਤ ਪਟੀਸ਼ਨ ਦਾ ਜਵਾਬ ਦੇ ਵਿੱਚ ਪੂਰਾ ਗੱਲਬਾਤ ਹੈ ਜੋ ਕਹੀ ਗਈ ਹੈ, ਇਸ ਦੇ ਵਿੱਚ ਕਿਹਾ ਗਿਆ ਹੈ ਕਿ ਜਦੋਂ ਕਿ ਕਾਨੂੰਨ ਦੇ ਸਾਰੇ ਸਵਾਰਾਂ ਅਤੇ ਪਿੱਛੇ ਬੈਠਣ ਵਾਲਿਆਂ ਨੂੰ ਹੈਲਮਟ ਪਾਉਣ ਦੇ ਲਈ ਕਹਿੰਦਾ ਵੈ, ਤੇ ਬੱਚਿਆਂ ਦੇ ਲਈ ਇਹ ਢੁਕਵੇਂ ਆਕਾਰ ਦੇ ਹੈਲਮਟ ਬਾਜ਼ਾਰ ਦੇ ਵਿੱਚ ਲੱਭਣੇ ਮੁਸ਼ਕਲ ਹੁੰਦੇ ਨੇ, ਪਰ ਇਹਨਾਂ ਦੀ ਹੁਣ ਅਵੇਲੇਬਿਲਟੀ ਹੈ ਉਹ ਜ਼ਰੂਰੀ ਕੀਤੀ ਜਾਵੇ ਅਤੇ ਇਸ ਪੂਰੇ ਮਾਮਲੇ ਦੇ ਵਿੱਚ ਬੱਚੇ ਨੇ ਜੋ ਕਿ ਹਮੇਸ਼ਾ ਸੇਫਟੀ ਦੇ ਵਿੱਚ ਜੋ ਕਿ ਕਮਜ਼ੋਰ ਪੈ ਜਾਂਦੇ ਨੇ, ਕਿਉਂਕਿ ਸਿਰ ਦੇ ਉੱਤੇ ਹੈਲਮਟ ਬੱਚਿਆਂ ਦੇ ਨਹੀਂ ਮਿਲ ਪਾਉਂਦਾ। ਬਾਜ਼ਾਰਾਂ ਦੇ ਵਿੱਚ ਬੱਚਿਆਂ ਦੇ ਹੈਲਮਟ ਬਹੁਤ ਘੱਟ ਅਵੇਲੇਬਲ ਨੇ ਅਤੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਇੱਕ ਜਨਹਿਤ ਪਟੀਸ਼ਨ ਜੋ ਲਾਈ ਗਈ ਸੀ, ਉਸ ਤੇ ਜਵਾਬ ਦੇ ਵਿੱਚ ਢੁਕਵੀਂ ਸੁਰੱਖਿਆ ਜੋ ਪ੍ਰਦਾਨ ਨਹੀਂ ਹੋ ਰਹੀ ਹੈ। ਇਹ ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ ਕਿ ਬੱਚਿਆਂ ਦੇ ਲਈ ਇਹ ਹੈਲਮਟ ਬਹੁਤ ਜ਼ਰੂਰੀ ਨੇ, ਕਿਉਂਕਿ ਨਿਯਮਾਂ ਦੀ ਜੇਕਰ ਜਾਂਚ ਕੀਤੀ ਜਾਵੇ ਤਾਂ ਨਿਯਮ ਇਹੀ ਕਹਿੰਦੇ ਨੇ ਕਿ ਜੇਕਰ ਬੱਚੇ, ਬਜ਼ੁਰਗ, ਬੁੱਢਾ ਕੋਈ ਵੀ ਹੋਵੇ, ਜੇਕਰ ਉਹ ਟੂ ਵੀਲਰ ਤੇ ਸਵਾਰੀ ਕਰ ਰਿਹਾ ਹੈ ਤਾਂ ਹੈਲਮਟ ਪਾਣਾ ਲਾਜ਼ਮੀ ਹੈ। ਟੂ ਵੀਲਰ ਦੇ ਉੱਤੇ ਸਿਰਫ ਦੋ ਬੰਦੇ ਹੀ ਅਲਾਉਡ ਹੁੰਦੇ ਨੇ ਤੇ ਜੇਕਰ ਦੋ ਬੰਦੇ ਬੈਠੇ ਨੇ ਤਾਂ ਦੋਨਾਂ ਦੇ ਸਿਰ ਦੇ ਉੱਤੇ ਹੈਲਮਟ ਹੋਣਾ ਜ਼ਰੂਰੀ ਹੈ। ਸੋ ਕਰਨਾਟਕਾ ਹਾਈ ਕੋਰਟ ਨੇ ਆਪਣੇ ਆਦੇਸ਼ ਦੇ ਵਿੱਚ ਕਿਹਾ ਕਿ ਕਾਨੂੰਨ ਪਹਿਲਾਂ ਹੀ ਹੈਲਮਟ ਨੂੰ ਲਾਜ਼ਮੀ ਕਰਦਾ ਹੈ ਅਤੇ ਹੈਲਮਟ ਦੇ ਨਿਰਮਾਣ ਅਤੇ ਵਿਕਰੀ ਨਿਯੰਤਰਣ ਕਰਨ ਵਾਲੇ ਨਿਯਮ ਖਾਸ ਤੌਰ ਤੇ ਬੱਚਿਆਂ ਨੂੰ ਸੰਬੋਧਿਤ ਨਹੀਂ ਕਰਦੇ ਹਨ। ਹੈਲਮਟ ਕੰਪਨੀਆਂ ਆਮ ਤੌਰ ਤੇ ਸਿਰਫ ਬਾਲਗਾਂ ਦੇ ਲਈ ਉਤਪਾਦ ਬਣਾਉਂਦੇ ਹਨ ਅਤੇ ਇਸ ਕਾਰਨ ਮਾਪੇ ਆਪਣੇ ਛੋਟੇ ਬੱਚਿਆਂ ਦੇ ਲਈ ਸਹੀ ਢੰਗ ਦੇ ਹੈਲਮਟ ਨੇ ਜੋ ਸਹੀ ਫਿਟਿੰਗ ਵਾਲੇ, ਕਿਉਂਕਿ ਹੈਲਮਟ ਦੀ ਫਿਟਿੰਗ ਵੀ ਬਹੁਤ ਸੁਰੱਖਿਆ ਦੇ ਵਿੱਚ ਅਹਿਮ ਰੋਲ ਅਦਾ ਕਰਦੀ ਹੈ। ਇਸ ਕਰਕੇ ਜੋ ਅਜਿਹੀ ਫਿਟਿੰਗ ਵਾਲੇ ਹੈਲਮਟ ਲੱਭਣ ਦੇ ਵਿੱਚ ਮਾਪੇ ਵੀ ਅਸਮਰਥ ਰਹਿੰਦੇ ਨੇ ਅਤੇ ਜੋ ਅਦਾਲਤ ਵਿਖੇ ਜੋ ਕਿ ਇਹ ਪੂਰਾ ਜੋ ਹਾਦਸਾ ਜੋ ਰੋਕਣ ਦੇ ਲਈ ਬੱਚਿਆਂ ਦੀ ਸੇਫਟੀ ਦੇ ਲਈ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਲਗਭਗ ਪੰਦਰਾਂ ਪ੍ਰਤੀਸ਼ਤ ਬੱਚੇ ਦੋਪਹੀਆ ਵਾਹਨ ਤੇ ਹਾਦਸਿਆਂ ਦੇ ਵਿੱਚ ਜੋ ਕਿ ਜਾਨ ਗਵਾ ਬੈਠਦੇ ਨੇ ਅਤੇ ਜਾਨ ਗਵਾਉਣ ਦਾ ਉਸ ਦੇ ਵਿੱਚ ਵੀ ਮੁੱਖ ਕਾਰਨ ਹੈਲਮਟ ਨਾ ਪਾਉਣਾ ਹੀ ਬਣ ਜਾਂਦਾ ਵੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸਿਰ ਤੇ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ ਤੇ ਬੱਚਿਆਂ ਦੇ ਲਈ ਸੁਰੱਖਿਆ ਦੇ ਲਈ ਇਸ ਜਨਹਿਤ ਪਟੀਸ਼ਨ ਦੇ ਵਿੱਚ ਗੱਲ ਕਹੀ ਗਈ ਸੀ ਕਿ ਹੈਲਮਟ ਅਵੇਲੇਬਲ ਨਹੀਂ ਹੁੰਦਾ ਵੈ, ਪਰ ਹੈਲਮਟ ਦੇ ਨਿਯਮ ਨੇ ਜੋ ਸਰਕਾਰ ਦੇ ਵੱਲੋਂ ਨੇ, ਪਰ ਮਾਰਕੀਟ ਦੇ ਵਿੱਚ ਅਵੇਲੇਬਲ ਇਸ ਬਹੁਤ ਨੂੰ ਘੱਟ ਹੁੰਦਾ ਵੈ ਔਰ ਇਸ ਦੇ ਲਈ ਇਹ ਪੂਰੀ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦ ਕਰਨਾਟਕ ਹਾਈ ਕੋਰਟ ਇਸ ਪੂਰੇ ਮਾਮਲੇ ਦੇ ਵਿੱਚ ਜੋ ਸਾਹਮਣੇ ਆਉਂਦੇ ਨੇ ਤਾਂ ਮਾਮਲਾ ਵੈ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ Viral ਹੋ ਜਾਂਦਾ ਵੈ। ਔਰ ਦੱਸ ਦਈਏ ਕਿ ਜੋ ਹੁਣ ਕਰਨਾਟਕ ਹਾਈ ਕੋਰਟ ਨੇ ਟਰਾਂਸਪੋਰਟ ਅਥਾਰਟੀ ਨੂੰ ਹੈਲਮਟ ਨਿਰਮਾਤਾਵਾਂ ਨੂੰ ਦੋਪਹੀਆ ਵਾਹਨ ਡੀਲਰਾਂ ਅਤੇ ਪ੍ਰਚੂਨ ਵਿਕਰੇਤਾਵਾਂ ਦੇ ਨਾਲ ਕੰਮ ਕਰਨ ਦੇ ਨਿਰਦੇਸ਼ ਦਿੱਤੇ ਹਨ, ਤਾਂ ਜੋ ਇਹ ਯਕੀਨੀ ਬਣਾਇਆ ਜਾਵੇ ਕਿ ਬੱਚਿਆਂ ਦੇ ਹੈਲਮਟ ਵੀ ਹਰ ਸਟੋਰ ਦੇ ਉੱਤੇ ਉਪਲਬਧ ਰਹਿਣ। ਯਾਨੀ ਕਿ ਇੱਕ ਚੀਜ਼ ਜੋ ਸ਼ਾਇਦ ਨਹੀਂ ਅਵੇਲੇਬਲ ਹੁੰਦੀ ਸੀ, ਬੱਚਿਆਂ ਦੇ ਹੈਲਮਟ, ਹੁਣ ਕਰਨਾਟਕ ਹਾਈ ਕੋਰਟ ਨੇ ਇਸ ਦੇ ਵਿੱਚ ਇੱਕ ਵੱਡੇ ਆਦੇਸ਼ ਦਿੱਤੇ ਨੇ ਕਿ ਟਰਾਂਸਪੋਰਟ ਅਥਾਰਟੀਆਂ ਨੇ ਜੋ ਹੈਲਮਟ ਨਿਰਮਾਤਾਵਾਂ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ, ਦੋਪਹੀਆ ਵਾਹਨ ਡੀਲਰ ਅਤੇ ਪ੍ਰਚੂਨ ਵਿਕਰੇਤਾ ਨੇ ਉਹਨਾਂ ਨਾਲ ਗੱਲਬਾਤ ਕਰਨ ਅਤੇ ਇਸ ਕੰਮ ਦੇ ਵਿੱਚ ਨਿਰਦੇਸ਼ ਦਿੱਤੇ ਹਨ ਕਿ ਬਾਈਕ ਸਵਾਰ ਨੇ, ਜੋ ਐਕਟਿਵਾ ਸਵਾਰ, twowheeler ਵਹੀਕਲ ਦੇ ਉੱਤੇ ਜੋ ਵੀ ਲੋਕ ਨੇ, ਉਹ ਹੈਲਮਟ ਨੂੰ ਜੋ ਕਿ ਹਰ ਸਟੋਰ ਤੇ ਉਪਲਬਧ ਕਰਵਾਉਣਾ ਆਪਣੀ ਜ਼ਿੰਮੇਵਾਰੀ ਸਮਝਣ ਅਤੇ ਸਟਾਰਟਿੰਗ ਦੇ ਨਿਯਮ ਵੀ ਸਥਾਪਿਤ ਕੀਤੇ ਹਨ। ਅਤੇ ਜੋ ਇਸ ਦੇ ਵਿੱਚ ਜੋ ਸਾਈਜ਼ ਬਹੁਤ ਮਾਇਨੇ ਰੱਖਦਾ ਵਾ, ਹੈਲਮਟ ਜਦ ਪਾਇਆ ਜਾਂਦਾ ਵਾ ਤੇ ਜੇਕਰ ਉਸ ਦਾ ਸਾਈਜ਼ ਸਹੀ ਨਾ ਹੋਵੇ ਤਾਂ ਸੁਰੱਖਿਆ ਦੇ ਵਿੱਚ ਘਾਟ ਹੋ ਜਾਂਦੀ ਹੈ। ਇਸ ਕਰਕੇ ਹੈਲਮਟ ਦਾ ਸਾਈਜ਼ ਸੁਰੱਖਿਆ ਦੇ ਵਿੱਚ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਇਸ ਕਰਕੇ ਬੱਚਿਆਂ ਦੇ ਸਾਈਜ਼ ਤੇ ਵੀ ਇਸ ਵਿੱਚ ਵਿਸ਼ੇਸ਼ ਗੱਲ ਕਹੀ ਗਈ ਹੈ। ਸੋ ਜੇਕਰ ਤੁਸੀਂ ਵੀ ਬੱਚਿਆਂ ਨੂੰ twowheeler ਦੇ ਉੱਤੇ ਲੈ ਕੇ ਜਾਂਦੇ ਹੋ ਤਾਂ ਬੱਚਿਆਂ ਦੇ ਹੈਲਮਟ ਜ਼ਰੂਰ ਪਵਾਇਆ ਕਰੋ। ਬੱਚਿਆਂ ਦੇ ਹੈਲਮਟ ਬੱਚਿਆਂ ਦੀ ਸੁਰੱਖਿਆ ਦੇ ਲਈ ਅਤੇ ਨਿਯਮਾਂ ਦੇ ਲਈ ਬਹੁਤ ਜ਼ਰੂਰੀ ਹਨ।